ਤੇਰੇ ਜਿਹੜੇ ਬਚਨ ਨੇ, ਜਿਹੜਾ ਮਨੁੱਖ, ਜਿਹੜਾ ਜਗਿਆਸੂ, ਜਿਹੜਾ ਜੀਵ ਤੇਰੇ ਬਚਨਾਂ ਤੇ ਚੱਲ ਪਿਆ, ਉਹਦਾ ਨਿਸਤਾਰਾ ਹੋ ਜਾਂਦਾ ਆ, ਤਰ ਜਾਂਦਾ ਆ, ਭਵਜਲ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਆ, ਪਾਰ ਲੰਘ ਜਾਂਦਾ ਆ। ਉਹਦਾ ਲੋਕ ਵੀ ਸੁਖੀਆ ਤੇ ਪਰਲੋਕ ਵੀ ਸੁਹੇਲਾ ਹੋ ਜਾਂਦਾ ਹੈ। ਇੱਕ ਛੋਟੀ ਜਿਹੀ ਘਟਨਾ ਹੈ ਜਿਹੜੀ ਆਪਾਂ ਗੱਲ ਕੀਤੀ, ਅੱਜ ਬਾਣੀ ਬਚਨ ਹੈ ਸਾਡੇ ਵਾਸਤੇ, ਕਿਉਂਕਿ ਅੱਜ ਸਤਿਗੁਰੂ ਸਰੀਰ ਵਿੱਚ ਨਹੀਂ, ਅੱਜ ਸਾਡਾ ਗੁਰੂ ਸ਼ਬਦ ਹੈ, ਸ਼ਬਦ ਹੀ ਸਾਡੇ ਲਈ ਬਚਨ ਹੈ, ਸ਼ਬਦ ਹੀ ਸਾਡਾ ਪਾਰ ਉਤਾਰਾ ਕਰਨ ਵਾਲੇ ਨੇ। ਗੁਰੂ ਕੀ ਬਾਣੀ, ਗੁਰੂ ਕਾ ਸ਼ਬਦ ਹੀ ਸਾਡੇ ਵਾਸਤੇ ਲੋਕ ਤੇ ਪਰਲੋਕ ਸੁਹੇਲਾ ਬਣਾਉਣ ਵਾਲਾ ਹੈ। ਦੋ ਪਤੀ ਪਤਨੀ ਦੀ ਘਟਨਾ ਹੈ, ਮੁਸਲਮਾਨ ਪਤੀ ਪਤਨੀ ਹੈ। ਪਤੀ ਦਾ ਨਾਮ ਹੈ ਅਬਦੁਲ ਕਰੀਮ ਤੇ ਪਤਨੀ ਦਾ ਨਾਮ ਹੈ ਨੂਰ ਪਰੀ। ਦੋਨੋਂ ਜਾਣੇ ਗਰੀਬੀ ਆ ਗਈ, ਕੋਈ ਕਰਮ ਐਸਾ ਆਇਆ। ਜਲੰਧਰ ਦੇ ਵਿੱਚ ਬੜਾ ਵੱਡਾ ਕਾਰੋਬਾਰ ਸੀ, ਉਹ ਕਾਰੋਬਾਰ ਫੇਲ ਹੋ ਗਿਆ। ਆਪਾਂ ਅੱਗੇ ਵੀ ਇਹ ਜ਼ਿਕਰ ਕਰਦੇ ਹੁੰਨੇ ਆ, ਕਰਮ ਦੀ ਖੇਡ ਹੈ ਗੁਰੂ ਪਿਆਰਿਓ ਸਾਰੀ। ਚੰਗਾ ਕਰਮ ਭੋਗਦਿਆਂ ਭੋਗਦਿਆਂ ਜਦੋਂ ਕੋਈ ਮਾੜਾ ਕਰਮ ਅੱਗੇ ਆ ਜਾਂਦਾ ਆ ਤੇ ਪਲਟਾ ਖਾ ਜਾਂਦਾ ਆ ਜੀਵਨ, ਅਮੀਰੀਆਂ ਤੋਂ ਜੀਵਨ ਗਰੀਬੀਆਂ ਵਿੱਚ ਆ ਜਾਂਦਾ ਆ, ਸੁੱਖਾਂ ਤੋਂ ਜੀਵਨ ਦੁੱਖਾਂ ਵਿੱਚ ਵੀ ਪ੍ਰਵੇਸ਼ ਕਰ ਜਾਂਦਾ ਆ। ਇਸ ਲਈ ਘਰੋਂ ਬੇਘਰ ਹੋ ਗਏ, ਘਾਟਾ ਪੈ ਗਿਆ, ਸਭ ਕੁਝ ਵਿਕ ਗਿਆ, ਕਰਜ਼ਾ ਚੜ੍ਹ ਗਿਆ, ਰਹਿਣ ਲਈ ਛੱਤ ਨਹੀਂ, ਖਾਣ ਲਈ ਰੋਟੀ ਨਹੀਂ। ਜਲੰਧਰ ਕਾਰੋਬਾਰ ਫੇਲ ਹੋਇਆ ਤੇ ਉੱਥੇ ਇੱਕ ਗੁਰੂ ਘਰ ਵਿੱਚ ਪਹੁੰਚੇ। ਬਾਣੀ ਵਿੱਚ ਕਿੰਨੀ ਤਾਕਤ ਹੈ, ਗੁਰਬਾਣੀ ਕਿਵੇਂ ਕਰਮ ਬਦਲਦੀ ਹੈ, ਗੁਰਬਾਣੀ ਕਿਵੇਂ ਲੋਕ ਤੇ ਪਰਲੋਕ ਸੁਹੇਲਾ ਬਣਾਉਂਦੀ ਹੈ। ਗੁਰੂ ਘਰ ਪਹੁੰਚੇ, ਉੱਥੇ ਮਹਾਂਪੁਰਖ ਸੀ ਕਮਾਲੀਏ ਵਾਲੇ, ਉੱਥੇ ਕਥਾ ਕੀਤੀ ਉਹਨਾਂ ਨੇ। ਕਥਾ ਦੀ ਸਮਾਪਤੀ ਤੋਂ ਉਪਰੰਤ ਸੰਗਤ ਉਹਨਾਂ ਨੂੰ ਮਿਲਣ ਲੱਗੀ, ਆਪਣੇ ਦੁੱਖ ਸੁੱਖ ਦੱਸਣ ਲੱਗੀ, ਆਪਣੀਆਂ ਮੁਸ਼ਕਲਾਂ ਦੱਸਣ ਲੱਗੀ। ਉਹ ਦੋਨੋਂ ਪਤੀ ਪਤਨੀ ਵੇਖਦੇ ਰਹੇ, ਬੈਠੇ ਰਹੇ। ਜਦੋਂ ਸਾਰੀ ਸੰਗਤ ਚਲੀ ਗਈ, ਪਤੀ ਪਤਨੀ ਦੋਨੋਂ ਉੱਠ ਕੇ ਮਹਾਂਪੁਰਖਾਂ ਦੇ ਕੋਲ ਆ ਕੇ ਕਹਿਣ ਲੱਗੇ, ਰੱਬੀ ਪੁਰਸ਼ੋ, ਸਾਨੂੰ ਵੀ, ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਕੋਈ ਐਸੀ ਬਾਣੀ ਦੀ ਤੁਕ ਬਖਸ਼ੋ, ਕਲਾ ਕਲਾਮ ਬਖਸ਼ੋ। ਬਹੁਤ ਗਰੀਬੀ ਆ ਗਈ ਹੈ ਸਾਡੇ ਤੇ, ਘਰੋਂ ਬੇਘਰ ਹੋ ਗਏ ਆ, ਚੰਗਾ ਕਾਰੋਬਾਰ ਸੀ, ਫੇਲ ਹੋ ਗਿਆ, ਘਾਟਾ ਪੈ ਗਿਆ, ਕਿਰਪਾ ਕਰੋ। ਪਤੀ ਪਤਨੀ ਮਹਾਂਪੁਰਖਾਂ ਨੇ ਪੁੱਛਣ ਲੱਗੇ ਵੀ ਬਾਣੀ ਪੜ੍ਹ ਲੈਂਦੇ ਹੋ? ਕਹਿੰਦੇ ਨਹੀਂ ਜੀ, ਬਾਣੀ ਨਹੀਂ ਪੜ੍ਹਨੀ ਆਉਂਦੀ। ਉਹਨਾਂ ਨੇ ਇੱਕ ਸੌਖਾ ਤਰੀਕਾ ਦੱਸ ਦਿੱਤਾ ਸੁਖਮਨੀ ਸਾਹਿਬ ਦੀ ਤੁਕ ਵਿੱਚੋਂ, ਬਾਣੀ ਵਿੱਚੋਂ, ਪਹਿਲੀ ਅਸ਼ਟਪਦੀ ਚੋਂ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਇਹ ਤੁਕ ਦੇ ਦਿੱਤੀ, ਸੰਥਿਆ ਕਰਾ ਦਿੱਤੀ, ਵਾਰ-ਵਾਰ ਪੜ੍ਹਾਇਆ, ਯਾਦ ਹੋ ਗਈ। ਕਹਿਣ ਲੱਗੇ ਇਸ ਤੁਕ ਦਾ ਪਾਠ ਕਰਦੇ ਰਿਹਾ ਕਰਨਾ ਆ ਵਾਰ-ਵਾਰ, ਪਤੀ ਪਤਨੀ ਦੋਨਾਂ ਨੂੰ ਕਹਿਣ ਲੱਗੇ। ਉਹਨਾਂ ਨੇ ਸੱਤ ਬਚਨ ਮੰਨਿਆ ਤੇ ਉਹ ਬਾਣੀ ਦੀ ਤੁਕ ਦਾ ਦੋਨੋਂ ਪਤੀ ਪਤਨੀ ਪਾਠ ਕਰਨ ਲੱਗ ਪਏ। ਜਿਹੜੀ ਆਪਾਂ ਗੱਲ ਕੀਤੀ ਸੀ ਨਾ ਕਿ ਜਿਹੜੀ ਬਾਣੀ ਹੈ ਇਹ ਸਭ ਦੇ ਲਈ ਹੈ, ਇੱਕ ਦੇ ਲਈ ਨਹੀਂ, ਬਸ ਜਿਹੜਾ ਵੀ ਇਹਦੇ ਤੇ ਤੁਰੇਗਾ, ਜਿਹੜਾ ਵੀ ਚੱਲੇਗਾ। ਇਹ ਨਹੀਂ ਵੀ ਮਹਾਰਾਜ ਨੇ ਕਿਹਾ ਕੋਈ ਗਾਵੈ ਕੋ ਸੁਣੈ, ਕੋਈ ਵੀ ਗਾ ਲੇ, ਕੋਈ ਵੀ ਸੁਣ ਲੇ, ਹਰ ਨਾਮਾ ਚਿਤ ਲਾਏ। ਕਹਿ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਇਸ ਲਈ ਜਿਹੜੀ ਮਹਾਰਾਜ ਨੇ ਬਾਣੀ ਉਚਾਰੀ ਹੈ, ਭਾਵੇਂ ਉਸ ਸਮੇਂ ਕਿਸੇ ਵਾਸਤੇ ਵੀ ਉਚਾਰਨ ਕੀਤੀ ਹੈ, ਉਹ ਅੱਜ ਸਾਰੀ ਕਾਇਨਾਤ ਲਈ ਹੈ, ਸਾਰੀ ਸ੍ਰਿਸ਼ਟੀ ਲਈ ਹੈ। ਸਤਿਗੁਰੂ ਦਾ ਕੋਈ ਵੀ ਬਚਨ ਹੈ ਜਿਹੜਾ, ਉਹ ਸਾਰੀ ਕਾਇਨਾਤ ਲਈ ਹੈ। ਹੁਣ ਜਿਵੇਂ ਆਹ ਬਚਨ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਹੁਣ ਕਿਸੇ ਇੱਕ ਲਈ ਥੋੜੀ ਹੈ। ਕੋਈ ਵੀ ਇਹ ਤਿੰਨ ਬਚਨਾਂ ਨੂੰ ਮੰਨ ਲਵੇ, ਕਿਰਤ ਕਰਨੀ ਸ਼ੁਰੂ ਕਰ ਦੇ ਹੱਕ ਸੱਚ ਦੀ, ਨਾਮ ਜਪਣਾ ਸ਼ੁਰੂ ਕਰ ਦੇਵੇ, ਦਸਵੰਧ ਕੱਢਣਾ ਸ਼ੁਰੂ ਕਰ ਦੇਵੇ, ਵੇਖੋ ਜੀਵਨ 'ਚ ਤਬਦੀਲੀ ਆਉਣ ਲੱਗ ਪਵੇਗੀ, ਜੀਵਨ ਤਬਦੀਲ ਹੋਣ ਲੱਗ ਪਵੇਗਾ।
ਪਰ ਜਦੋਂ ਬੰਦੇ ਨੇ ਪਹਿਲੀ ਗੱਲ ਤਾਂ ਹੱਕ ਸੱਚ ਦੀ ਕਿਰਤ ਨਹੀਂ, ਜੇ ਚਲੋ ਹੱਕ ਸੱਚ ਦੀ ਕਿਰਤ ਹੈ ਫਿਰ ਨਾਮ ਨਹੀਂ ਹੈ ਜੀਵਨ ਵਿੱਚ। ਜੇ ਨਾਮ ਹੈ ਤੇ ਗੁਰੂ ਕਾ ਦਸਵੰਧ ਨਹੀਂ ਹੈ, ਬੰਦਾ ਗੁਰੂ ਦਾ ਦਸਵੰਧ ਹੀ ਨਹੀਂ ਇਮਾਨਦਾਰੀ ਨਾਲ ਕੱਢਦਾ, ਫਿਰ ਉੱਥੇ ਗੜਬੜ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਕੋਈ ਵੀ ਬਚਨ ਹੈ, ਕੋਈ ਵੀ ਬਚਨ ਮੰਨ ਕੇ ਬੰਦਾ ਚੱਲ ਪਵੇ, ਤੁਰ ਪਵੇ। ਉਹਨਾਂ ਨੇ ਤੁਕ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ, ਪਤੀ ਪਤਨੀ ਨੇ ਪਾਠ ਕਰਦੇ ਰਹੇ। ਤਿੰਨ ਦਿਨ ਬੀਤੇ, ਉਸੇ ਡੇਰੇ ਦੇ ਵਿੱਚ ਹੀ ਸੇਵਾ ਕਰਦੇ ਨੇ, ਬਾਣੀ ਪੜ੍ਹਦੇ ਨੇ, ਪਾਠ ਕਰਦੇ ਨੇ, ਆਰਾਮ ਕਰਦੇ ਨੇ, ਉੱਥੇ ਰਹਿ ਰਹੇ ਨੇ। ਤਿੰਨ ਦਿਨ ਬੀਤੇ, ਇੱਕ ਸੂਬੇਦਾਰ ਆਇਆ, ਫੌਜ ਦੇ ਵਿੱਚ ਹੈ ਸੂਬੇਦਾਰ, ਉਹ ਆਇਆ ਡੇਰੇ ਵਿੱਚ ਜਿੱਥੇ ਰਹਿ ਰਹੇ ਸੀ ਉਹ, ਤੇ ਉਹਨੇ ਪ੍ਰਸ਼ਾਦਾ ਪਾਣੀ ਛਕਿਆ। ਛਕਣ ਤੋਂ ਬਾਅਦ ਭਾਂਡੇ ਮਾਂਜੀ ਜਾਂਦਾ ਆ, ਇਹ ਵੀ ਉੱਥੇ ਪਤੀ ਪਤਨੀ ਭਾਂਡਿਆਂ ਦੀ ਸੇਵਾ ਕਰ ਰਹੇ ਨੇ ਤੇ ਗੱਲਾਂ ਚੱਲ ਪਈਆਂ। ਗੱਲਾਂ ਚੱਲਦਿਆਂ ਚੱਲਦਿਆਂ ਸੂਬੇਦਾਰ ਨੇ ਪੁੱਛ ਲਿਆ ਇਹਨਾਂ ਨੂੰ, ਤੁਸੀਂ ਕਿੱਥੋਂ ਹੋ, ਕੌਣ ਹੋ, ਕਿਵੇਂ ਹੋ? ਇਹਨਾਂ ਨੇ ਆਪਣਾ ਹਾਲ ਦੱਸਿਆ, ਸੂਬੇਦਾਰ ਨੂੰ ਪੁੱਛਿਆ, ਉਹਨੇ ਆਪਣਾ ਦੱਸਿਆ। ਤੇ ਸੂਬੇਦਾਰ ਕਹਿਣ ਲੱਗਾ ਵੀ ਜੇ ਤੁਹਾਨੂੰ ਕੰਮ ਦੀ ਲੋੜ ਹੈ ਤੇ ਮੈਂ ਮੈਨੂੰ ਬੰਦਿਆਂ ਦੀ ਲੋੜ ਹੈ, ਕੀ ਤੁਸੀਂ ਮੇਰੇ ਖੇਤਾਂ 'ਚ ਕੰਮ ਕਰੋਗੇ? ਖੁਸ਼ ਹੋ ਗਏ ਵੀ ਸਾਨੂੰ ਤਾਂ ਕੰਮ ਦੀ ਲੋੜ ਹੈ। ਭਰੋਸਾ ਬਣ ਗਿਆ, ਹੋਰ ਵੀ ਵਿਸ਼ਵਾਸ ਬਣ ਗਿਆ ਵੀ ਇਹ ਸਾਰੀ ਕਰਾਮਾਤ ਉਸ ਤੁਕ ਦੀ ਹੈ ਜਿਹੜੀ ਅਸੀਂ ਜਾਪ ਕਰ ਰਹੇ ਹਾਂ। ਤੁਕ ਦੀ ਕਰਾਮਾਤ ਹੈ, ਉਸ ਬਾਣੀ ਦੀ ਕਰਾਮਾਤ ਹੈ। ਚਲੋ ਜੀ, ਇਹਨਾਂ ਨੂੰ ਕੰਮ ਮਿਲ ਗਿਆ। ਸੂਬੇਦਾਰ ਕਹਿੰਦਾ ਵੀ ਕੰਮ ਮੈਂ ਦੇਵਾਂਗਾ, ਘਰ ਵੀ ਦੇਵਾਂਗਾ ਰਹਿਣ ਲਈ, ਘਰ ਦਾ ਕੋਈ ਕਿਰਾਇਆ ਨਹੀਂ, ਪਰ ਇੰਨੀ ਤਨਖਾਹ ਦਿਆਂਗਾ। ਅਠਾਰਾਂ ਸੌ ਨੜਿਨਵੇਂ ਈਸਵੀ ਦੀ ਗੱਲ ਹੈ। ਉਦੋਂ ਕਹਿੰਦਾ ਮੈਂ ਮੈਂ ਸੱਠ ਰੁਪਏ ਤਨਖਾਹ ਦਿਆਂਗਾ, ਤੁਸੀਂ ਮੇਰੇ ਖੇਤਾਂ ਦੀ ਸਾਂਭ ਸੰਭਾਲ ਕਰਨੀ ਹੈ। ਰਹਿਣ ਲੱਗ ਪਏ, ਛੱਤ ਮਿਲ ਗਈ, ਕੰਮ ਮਿਲ ਗਿਆ। ਬਾਣੀ ਦੀ ਤੁਕ ਦਾ ਜਾਪ ਕਰਦੇ ਰਹਿੰਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਮਾਂ ਬੀਤਿਆ, ਸੂਬੇਦਾਰ ਨੇ ਆਪਣੀਆਂ ਫਸਲਾਂ ਜਦੋਂ ਆ ਕੇ ਵੇਚੀਆਂ, ਵੱਢੀਆਂ ਵੇਚੀਆਂ, ਚੰਗੀ ਫਸਲ ਹੋਈ, ਬੜਾ ਖੁਸ਼ ਹੋਇਆ। ਕਹਿੰਦਾ ਤਨਖਾਹ ਹੋਰ ਵਧਾ ਦਿੰਨਾ ਆ ਮੈਂ ਤੁਹਾਡੀ, ਸੱਤਰ ਰੁਪਏ ਕਰ ਦਿੱਤੇ। ਹੋਰ ਭਰੋਸਾ ਬਣ ਗਿਆ, ਵਿਸ਼ਵਾਸ ਬਣ ਗਿਆ। ਬਾਣੀ ਦੀ ਤੁਕ ਦਾ ਜਾਪ ਕਰਦੇ ਰਹੇ। ਸਾਲ ਫੇਰ ਲੰਘ ਗਿਆ। ਸਾਲ ਬਾਅਦ ਉਹ ਸੂਬੇਦਾਰ ਕਹਿਣ ਲੱਗਾ ਇਹਨਾਂ ਨੂੰ ਵੀ ਤੁਸੀਂ ਏਦਾਂ ਕਰੋ, ਮੇਰੀ ਪੈਲੀ ਠੇਕੇ ਤੇ ਲੈ ਲਵੋ, ਜਿੰਨਾ ਵੱਧ ਝਾੜ ਝੜੇ ਤੁਹਾਡਾ, ਬਾਕੀ ਮੈਨੂੰ ਇੰਨਾ ਠੇਕਾ ਦੇ ਕੇ ਬਾਕੀ ਬਚਤ ਤੁਹਾਡੀ।
ਮੰਨ ਗਏ। ਉਹ ਖੇਤ ਆਪ ਵਾਹੀ ਕਰਨੀ ਸ਼ੁਰੂ ਕਰ ਦਿੱਤੀ, ਫਸਲ ਬੀਜਣੀ ਆਪ, ਸਾਰਾ ਕੁਝ ਤੁਕ ਦਾ ਜਪ ਕਰਦੇ ਰਹੇ। ਠੇਕਾ ਦੇ ਦੇਣਾ, ਬਾਕੀ ਬਚਤ ਇਹਨਾਂ ਦੀ। ਠੇਕੇ ਦੀ ਠੇਕੇ ਵਾਲੀ ਪੈਲੀ ਚੋਂ ਵੀ ਇੰਨੀ ਬਰਕਤ ਪੈ ਗਈ, ਨਾਮ ਦੀ ਬਾਣੀ ਦੀ ਬਰਕਤ ਦੇ ਸਦਕਾ, ਕਮਾਈ ਦੇ ਸਦਕਾ। ਦਸ ਸਾਲ ਬੀਤ ਗਏ ਇਦਾਂ ਇਹਨਾਂ ਨੂੰ ਕੰਮ ਕਰਦਿਆਂ ਹੋਇਆਂ। ਦਸਾਂ ਸਾਲਾਂ ਦੇ ਵਿੱਚ ਤਬਦੀਲੀ ਕੀ ਆਈ? ਆਪਣਾ ਘਰ ਲੈ ਲਿਆ, ਇੱਕ ਛੋਟੀ ਗੱਡੀ ਲੈ ਲਈ। ਇਹਨਾਂ ਦੇ ਘਰੇ ਬੱਚੇ ਨਹੀਂ ਸੀ, ਬੱਚੇ ਹੋ ਗਏ। ਕੁਝ ਵਿੱਘੇ ਜ਼ਮੀਨ ਵੀ ਇਹਨਾਂ ਨੇ ਬੈ ਲੈ ਲਈ। ਇੰਨਾ ਤਬਦੀਲੀ ਆਈ ਦਸਾਂ ਸਾਲਾਂ ਦੇ ਵਿੱਚ। ਅਠਾਰਾਂ ਸੌ ਨੜਿਨਵੇਂ ਵਿੱਚ ਇਹ ਆਏ ਸੀ ਤੇ ਉੱਨੀ ਸੌ ਨੌ ਦੇ ਵਿੱਚ ਦੁਬਾਰਾ ਫਿਰ ਦਸਾਂ ਸਾਲਾਂ ਬਾਅਦ ਆਏ ਉਸੇ ਡੇਰੇ ਦੇ ਵਿੱਚ ਮਹਾਂਪੁਰਖਾਂ ਦੇ ਕੋਲ ਆ ਕੇ ਬੇਨਤੀ ਕਰਨ ਲੱਗੇ, ਮਹਾਂਪੁਰਖੋ ਪਹਿਚਾਣਿਆ ਸਾਨੂੰ? ਉਹ ਕਹਿੰਦੇ ਨਹੀਂ ਭਾਈ, ਸਾਡੇ ਕੋਲੇ ਸੰਗਤ ਬਹੁਤ ਆਉਂਦੀ ਹੈ, ਅਸੀਂ ਨਹੀਂ ਪਹਿਚਾਣਿਆ, ਤੁਸੀਂ ਕੌਣ ਹੋ? ਇਹਨਾਂ ਦੱਸਿਆ ਜੀ ਅਸੀਂ ਇਦਾਂ ਆਏ ਸੀ ਪਹਿਲਾਂ, ਤੁਸੀਂ ਸਾਨੂੰ ਗੁਰਬਾਣੀ ਦੀ ਤੁਕ ਦਿੱਤੀ, ਆਪ ਜੀ ਦੀ ਕਿਰਪਾ ਤੇ ਬਾਣੀ ਦੀ ਕਿਰਪਾ ਦੇ ਸਦਕਾ ਸਾਡਾ ਜੀਵਨ ਤਬਦੀਲ ਹੋ ਗਿਆ। ਅੱਜ ਸਾਡੇ ਕੋਲੇ ਗੁਜ਼ਾਰੇ ਜੋਗਰਾ ਸਭ ਕੁਝ ਹੀ ਹੈ, ਬੱਚੇ ਵੀ ਹੋ ਗਏ, ਘਰ ਵੀ ਬਣ ਗਿਆ, ਕੁਝ ਜ਼ਮੀਨ ਵੀ ਗੁਜ਼ਾਰੇ ਜੋਗਰੀ ਹੋ ਗਈ, ਗੱਡੀ ਵੀ ਹੈ। ਇਹ ਸਾਰਾ ਕੁਝ ਬਾਣੀ ਦੀ ਕਿਰਪਾ ਤੇ ਆਪ ਜੀ ਦੀ ਮਹਾਂਪੁਰਖੋ ਕਿਰਪਾ ਦੇ ਸਦਕਾ ਹੋਇਆ। ਤੁਸੀਂ ਬਾਣੀ ਦੇ ਸਾਨੂੰ ਲੜ ਲਾਇਆ। ਨਾਲ ਹੀ ਬੇਨਤੀ ਕੀਤੀ, ਮਹਾਂਪੁਰਖੋ ਇਹ ਤਾਂ ਸਾਨੂੰ ਰਾਹ ਦੇ ਦਿੱਤਾ ਤੁਸੀਂ, ਪਰ ਨਾਲ ਨਾਲ ਸਾਡਾ ਪਰਲੋਕ ਵੀ ਸਵਰੇ, ਸਾਨੂੰ ਐਸੀ ਤੁਕ ਦਿਓ। ਉਹਨਾਂ ਨੇ ਉਹ ਮਹਾਂਪੁਰਖ ਕਮਾਲੀਏ ਕਮਾਲੀਏ ਵਾਲੇ ਮਹਾਂਪੁਰਖਾਂ ਨੇ ਅਗਲੀ ਤੁਕ ਦਿੱਤੀ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਉਹਦਾ ਜਾਪ ਕਰਿਆ ਕਰੋ। ਕਹਿੰਦੇ ਜਾਪ ਕਰਨ ਲੱਗ ਪਏ। ਦਿਨ ਪ੍ਰਤੀ ਦਿਨ ਜੀਵਨ ਬਦਲਦਾ ਗਿਆ, ਪ੍ਰੇਮ ਬਣਦਾ ਗਿਆ ਗੁਰੂ ਘਰ ਦੇ ਨਾਲ। ਹੈ ਮੁਸਲਮਾਨ ਨੇ, ਇਸਲਾਮ ਦੇ ਵਿੱਚੋਂ ਨੇ, ਲਗਨ ਇੱਧਰ ਲੱਗ ਗਈ, ਪ੍ਰੇਮ ਇੱਧਰ ਬਣ ਗਿਆ ਗੁਰੂ ਘਰ ਦੇ ਨਾਲ, ਬਾਣੀ ਦੇ ਨਾਲ। ਸਤਿਗੁਰਾਂ ਤੇ ਭਰੋਸਾ, ਵਿਸ਼ਵਾਸ, ਸ਼ਰਧਾ ਬਣ ਗਈ।
ਬਾਣੀ ਦੀ ਤੁਕ ਦਾ, ਦੋਨਾਂ ਤੁਕਾਂ ਦਾ ਜਾਪ ਕਰਨਾ, ਹੌਲੀ ਹੌਲੀ ਸਾਰਾ ਸੁਖਮਨੀ ਸਾਹਿਬ ਹੀ ਸਿੱਖ ਲਈ ਬਾਣੀ, ਹੋਰ ਬਾਣੀਆਂ ਸਿੱਖ ਲਈਆਂ, ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ। ਗੁਰੂ ਪਿਆਰਿਓ, ਜਿੱਥੇ ਗੁਰਬਾਣੀ ਨੇ ਬਾਹਰੀ ਤੌਰ ਤੇ, ਸੰਸਾਰਕ ਤੌਰ ਤੇ ਜੀਵਨ ਬਦਲਿਆ ਸੀ, ਉੱਥੇ ਹੁਣ ਅੰਦਰ ਵੀ ਖੇੜੇ ਵਿੱਚ ਰਹਿਣ ਲੱਗ ਪਿਆ, ਅੰਦਰ ਵੀ ਖੜਾਓ ਵਿੱਚ ਰਹਿਣ ਲੱਗ ਪਿਆ। ਗੁਰੂ ਪਿਆਰਿਓ, ਇਹ ਬਾਣੀ ਦੀ ਕਰਾਮਾਤ ਹੈ, ਸਤਿਗੁਰਾਂ ਦੇ ਬਚਨਾਂ ਦੀ ਖੇਡ ਹੈ ਸਾਰੀ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਹੇ ਸਤਿਗੁਰੂ ਜੀ, ਤੁਹਾਡੇ ਜਿਹੜੇ ਬਚਨ ਨੇ, ਜਿਨ੍ਹਾਂ ਵਿੱਚ ਕੋਈ ਵੀ ਗੁਣ ਨਹੀਂ, ਉਹਨਾਂ ਦਾ ਵੀ ਭਲਾ ਕਰਨ ਦੀ ਸਮਰੱਥਾ ਰੱਖਦੇ ਨੇ ਤੁਹਾਡੇ ਬਚਨ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰਬਾਣੀ ਕਹਿੰਦੀ ਹੈ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਸੇਵਕ ਮੰਨ ਲਵੇ ਜੋ ਗੱਲ ਮਹਾਰਾਜ ਦੀ ਬਾਣੀ ਕਹਿੰਦੀ ਹੈ। ਹੁਣ ਬਾਣੀ ਬੜਾ ਜ਼ੋਰ ਦਿੰਦੀ ਹੈ ਨਾਮ ਜਪਣ ਤੇ, ਬੰਦਗੀ ਕਰਨ ਤੇ। ਜੇ ਅਸੀਂ ਇਹ ਬਚਨ ਮੰਨ ਕੇ ਚੱਲ ਪਈਏ, ਸਾਡੇ ਜੀਵਨ ਵਿੱਚ ਵੀ ਤਬਦੀਲੀ ਆਉਣੀ ਸ਼ੁਰੂ ਹੋ ਜਾਵੇਗੀ। ਇਸ ਲਈ ਮਹਾਰਾਜ ਕਹਿੰਦੇ, ਲੋਕ ਜਾਣੈ ਇਹ ਗੀਤ ਹੈ, ਇਹ ਤਉ ਬ੍ਰਹਮ ਵਿਚਾਰ। ਲੋਕਾਂ ਲਈ ਇਹ ਗੀਤ ਹੈ, ਲੋਕ ਕਹਿੰਦੇ ਤਾਂ ਗੀਤ ਹੈ, ਮਹਾਰਾਜ ਕਹਿੰਦੇ ਤਾਂ ਬ੍ਰਹਮ ਦੀ ਵਿਚਾਰ ਹੈ, ਇਹ ਤਾਂ ਬ੍ਰਹਮ ਦੇ ਬਾਰੇ ਭੇਦ ਦੱਸਿਆ ਆ, ਬ੍ਰਹਮ ਦੇ ਬਾਰੇ ਜਾਣਕਾਰੀ ਹੈ, ਬ੍ਰਹਮ ਦੀਆਂ ਗੱਲਾਂ ਨੇ ਸਾਰੀਆਂ ਜਿਹੜੀ ਗੁਰਬਾਣੀ ਹੈ। ਇਸ ਲਈ ਮਹਾਰਾਜ ਨੇ ਕਿਹਾ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਇੱਕ ਨਹੀਂ, ਇਦਾਂ ਦੀਆਂ ਬੇਅੰਤ ਘਟਨਾਵਾਂ ਨੇ ਜਿਨ੍ਹਾਂ ਦੇ ਰੋਗ ਦੂਰ ਹੋਏ, ਸਰੀਰਕ ਰੋਗ ਦੂਰ ਹੋਏ ਬਾਣੀ ਦਾ ਪਾਠ ਕਰਨ ਦੇ ਨਾਲ, ਜਿਨ੍ਹਾਂ ਦੇ ਕੋਲੇ ਧਨ ਆਇਆ ਘਰੇ, ਗਰੀਬੀ ਕੱਟੀ ਗਈ ਬਾਣੀ ਦਾ ਜਾਪ ਕਰਨ ਦੇ ਨਾਲ, ਜਿਨ੍ਹਾਂ ਨੂੰ ਪਦਵੀਆਂ ਮਿਲੀਆਂ ਗੁਰਬਾਣੀ ਦਾ ਜਾਪ ਕਰਨ ਦੇ ਨਾਲ, ਜਿਨ੍ਹਾਂ ਨੂੰ ਜਿਨ੍ਹਾਂ ਦਾ ਜੰਮਣਾ ਮਰਨਾ ਕੱਟਿਆ ਗਿਆ, ਮੁਕਤੀ ਮਿਲੀ ਗੁਰਬਾਣੀ ਦਾ ਜਾਪ ਕਰਨ ਦੇ ਨਾਲ।
ਗੁਰਬਾਣੀ ਸਰਬ ਪੱਖੀ ਹੈ। ਸਰਬ ਪੱਖੀ ਦਾ ਮਤਲਬ ਹੈ ਇਹ ਨਹੀਂ ਵੀ ਇਹਨੇ ਇੱਕ ਦਾਤ ਦੇਣੀ ਹੈ, ਇਹਨੇ ਇਹ ਤਾਂ ਬੇਅੰਤ ਦਾਤਾਂ ਦੀ ਮਾਲਕ ਹੈ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋ ਆਪਣਾ ਦੂਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਨੀ ਪਰੈ। ਜਿਸ ਜਨ ਕੋ ਪ੍ਰਭ ਦਰਸ਼ ਪਿਆਸਾ, ਨਾਨਕ ਤਾਕੈ ਬਲ।